ਤੁਸੀਂ ਸਾਰੇ ਨੇ ਗਵਾਹ, ਜੇਕਰ ਮੈਨੂੰ ਕੁਝ ਵੀ ਹੁੰਦਾ ਨਾ ਅੱਜ, ਉਹ ਬੰਦਾ ਉਹ ਬੰਦਾ ਠੀਕ ਹੈ ਜੀ ਮੈਂ ਆਪਣੇ। ਤਾਂ ਹੋਰ ਯਾਰ ਫਿਰ ਕੀ ਹਾਲ ਚਾਲ ਹੈ ਸਾਰੇ ਜਣਿਆਂ ਦਾ? ਤਾਂ ਅੱਜ ਆਪਣੇ ਵਲੌਗ ਦੀ ਸਟਾਰਟਿੰਗ ਹੋ ਰਹੀ ਆ ਚਾਰ ਵਜੇ। ਆਈ ਨੋ ਕਾਫੀ ਲੇਟ ਟਾਈਮ, ਬਟ ਕੀ ਕਰ ਸਕਦੇ ਆ, ਅੱਜ ਸਾਰੀ ਦਿਹਾੜੀ ਨਾ ਇਹ ਤੇ ਸਵੇਰੇ ਸਿਰ ਨਹਾਉਣਾ ਸੀਗਾ, ਐਤਵਾਰ ਸੀ ਨਾ, ਤੇ ਸਿਰ ਨਹਾਉਣਾ ਸੀ, ਤਿਆਰ ਸ਼ਿਆਰ ਹੋਣਾ ਸੀ, ਸਾਰਾ ਕੰਮ ਕੁਮ ਕਰਨਾ ਸੀ, ਠੀਕ ਆ, ਉਹਦੇ ਵਿੱਚ ਲੱਗ ਜਾਂਦਾ ਟਾਈਮ, ਠੀਕ ਹੈ। ਤੇ ਆਪਾਂ ਫਿਰ ਸਾਰਾ ਕੁਝ ਕਰਕੇ ਘਰੇ ਸਾਰੇ ਕੰਮ ਨਿਪਟਾ ਕੇ ਖਾ ਪੀ ਕੇ ਹੁਣ ਚਾਰ ਵਜੇ ਨਿਕਲੇ ਆ ਘਰੋਂ। ਤੇ ਆਪਣਾ ਕੰਮ ਹੈ ਕਿ ਆਪਾਂ ਚੱਲੇ ਆ ਪਹੂਵਿੰਡ ਸਾਹਿਬ ਗੁਰਦੁਆਰੇ ਮੱਥਾ ਟੇਕਣ। ਦੋ ਦਿਨ ਮੈਂ ਰਿਹਾ ਘਰੇ, ਹੁਣ ਮੈਂ ਦੱਸ ਦੇਣਾ ਕਿਉਂ ਕਿ ਬਿਲਕੁਲ ਹੀ ਮਤਲਬ ਬਿਲਕੁਲ ਹੀ ਘਰੇ ਰਿਹਾ ਨਾ, ਜਿਸ ਹਿਸਾਬ ਨਾਲ ਬਿਲਕੁਲ ਹੀ ਘਰੇ ਰਿਹਾ ਉਹ ਵਾਲਾ ਹਿਸਾਬ ਕਿ ਮੇਰੇ ਨਾਲ ਵੀ ਥੱਲੇ ਵੀ ਉਂਗਲਾਂ ਲਾਲ ਜਿਹੀਆਂ ਪਈਆਂ ਨਾ, ਉਹ ਕਹਿੰਦੇ ਨੇ ਸੰਗਾ ਹੋ ਜਾਂਦਾ, ਮੇਰੇ ਹੋ ਗਿਆ, ਠੀਕ ਆ। ਹੁਣ ਮੈਨੂੰ ਨਹੀਂ ਪਤਾ ਠੀਕ ਕਿੱਦਾਂ ਹੋਣਾ, ਹੱਲੇ ਵੀ ਹੋਇਆ ਨਹੀਂ ਆ ਸਹੀ ਤਰ੍ਹਾਂ, ਬਟ ਠੀਕ ਆ, ਹੱਥ ਹਿਲਦਾ ਹੁਣ। ਉਦੋਂ ਜਦੋਂ ਵਾਹ ਮੋਟਾ ਹੋ ਗਿਆ ਹੱਥ ਯਾਰ ਪਰਸੋਂ ਰਾਤ ਨੂੰ। ਸੋ ਮੈਂ ਘਰੇ ਹੀ ਹਾਂ ਦੋ ਦਿਨ, ਹੁਣ ਅੱਜ ਚੱਲਿਆ ਪੌਵਣ, ਦੇਖਦੇ ਹਾਂ ਕਿੰਨਾ ਕੋਈ ਬਦਲਿਆ, ਕਿੰਨੀਆਂ ਮੇਲੇ ਦੀਆਂ ਤਿਆਰੀਆਂ ਨਵੀਆਂ ਹੋ ਗਈਆਂ। ਵੈਸੇ ਤਾਂ ਚਲੋ ਯਾਰ ਭਾਵੇਂ ਮੰਨਾ ਮੇਲੇ ਦੇ ਵਿੱਚ ਪੂਰਾ ਹੀ ਹਫ਼ਤਾ ਹੀ ਪਿਆ, ਹਫ਼ਤੇ ਤੋਂ ਇੱਕ ਅੱਧਾ ਦਿਨ ਉੱਤੇ ਹੀ ਹੋਊਗਾ, ਪਰ ਅੱਜ ਤੋਂ ਮੇਲਾ ਸਟਾਰਟ ਹੋ ਗਿਆ, ਐਤਵਾਰ ਜਿਹਾ ਹੋ ਗਿਆ ਨਾ, ਤੇ ਅੱਜ ਤੋਂ ਹੀ ਸਟਾਰਟ ਹੈ, ਵਾਹਵਾ ਰੌਣਕ ਹੋਣੀ ਅੱਜ ਵੀ ਉੱਥੇ। ਉਹ ਇਧਰ ਮੈਂ ਇੱਧਰ ਜਾ ਕਰੋ, ਆਵੇ ਥਾਵਾਂ ਮੱਲ ਲੀਆਂ ਨਾ ਲੋਕਾਂ ਨੇ ਹਨਾ, ਇੱਥੇ ਹੁਣ ਜਿਵੇਂ ਲੋਕਾਂ ਨੇ ਦੁਕਾਨਾਂ ਲਾਉਣੀਆਂ ਕਿੰਨੀਆਂ ਬੜੀਆਂ ਇੱਧਰ ਵਾਲੀ ਸਾਈਡ ਤੇ, ਇੱਧਰ ਸਾਰੇ ਕਿਤੇ ਲੱਗਣੀਆਂ, ਵੈਸੇ ਮੱਲਣੇ ਸ਼ੁਰੂ ਹੋ ਗਏ ਆ। ਐ ਪਕਾਨੇ ਪਕਾਨੇ ਵੇਖੋ ਕਿੰਨੇ ਸੋਹਣੇ, ਬਹੁਤ ਵਧੀਆ ਪਕਾਨੇ ਲੱਗਦੇ। ਇਹ ਚ ਭੂਤ ਵਾਲੇ ਮੂੰਹ ਕਿੱਥੇ ਆ, ਯਾਦ ਕੀਤਾ ਭੂਤ ਆ ਤੇਰਾ, ਇੱਧਰ ਵੇਖੋ ਚੈੱਕ ਕਰੋ ਭੂਤ। ਓ ਇੱਕ ਵਾਰੀ ਤੁਸੀਂ ਗੁਰੂ ਐਂਟਰੈਂਸ ਚੈੱਕ ਕਰੋ ਸਭ ਤੋਂ ਪਹਿਲਾਂ, ਕਿੰਨਾ ਸਹੀ ਲੱਗਣ ਦਾ ਗੁਰਦੁਆਰਾ ਇੱਥੋਂ ਹਨਾ। ਮੇਨ ਐਂਟਰੈਂਸ ਤੇ ਵਧੀਆ ਇਹਨਾਂ ਲੜੀਆਂ ਲੁੜੀਆਂ ਲਾਈਆਂ, ਪੂਰੇ ਘੈਂਟ ਲੱਗਣ ਦੇ ਅੰਦਰ ਜਾ ਕੇ ਵੇਹਨੇ ਹੋਰ ਆਪਾਂ। ਉਹ ਇੱਧਰ ਮੈਂ ਚੈੱਕ ਕਰੋ ਗੱਡੀਆਂ ਦੀ ਲਾਈਨ ਇੱਧਰ ਤੱਕ ਆਈ ਹੋਈ ਹਨਾ। ਵੈਸੇ ਮੇਲੇ ਵਾਲੇ ਦਿਨ ਤਾਂ ਇੱਥੇ ਗੱਡੀਆਂ ਹੋਣੀਆਂ ਹੀ ਨਹੀਂ, ਗੱਡੀਆਂ ਹੀ ਬੜਾ ਦੂਰ। ਐ ਰੋਗਨ ਰੋਗਨ ਚੱਲ ਰਿਹਾ, ਰੋਗਨ ਰੋਗਨ ਪੂਰਾ। ਏ ਲੱਗ ਗਿਆ ਪੰਘੂੜਾ, ਕਹਿੰਦੇ ਚੱਲ ਵੀ ਪਿਆ। ਉਦਣ ਮੇਰੇ ਵਾਲੀ ਚੱਲਣ ਨਹੀਂ ਦਿਆ ਵੇ ਮਾਮਾ ਹੀਰ ਦਾ, ਆਜ ਚੱਲਣ ਦੇ ਵਧੀਆ ਵਧੀਆ ਵਧੀਆ। ਚਲੋ ਚਲਾਓ ਚਲਾਓ। ਆਪਣਾ ਪਹਿਲਾਂ ਮੱਥਾ ਟੇਕ ਕੇ ਆਉਂਦੇ ਆ, ਠੀਕ ਆ, ਫਿਰ ਪੰਘੂੜੇ ਵਾਲੀ ਸਾਈਡ ਤੇ ਜਾ ਕੇ ਫੋਟੋ ਫੋਟੋ ਖਿੱਚਾਂਗੇ ਦੋ ਚਾਰ। ਵੈਸੇ ਤਾਂ ਅੱਜ ਹੈ ਨਹੀਂ ਕੋਈ ਨਾਲ ਫੋਟੋ ਖਿੱਚਣ ਲਈ, ਪਰ ਕੋਈ ਨਾ ਚੱਲ ਜਾਂਗੇ ਉਦਾਂ ਹੀ। ਚਲੋ ਜੀ ਆਪਾਂ ਆ ਗਏ ਆ ਅੰਦਰ ਹੁਣ। ਤੇ ਮੈਂ ਖੁਸ਼ਨਸੀਬੀ ਵਾਲੀ ਗੱਲ ਦੱਸਾਂ, ਲਾਈਟਾਂ ਜਗ ਰਹੀਆਂ ਨੇ। ਮੈਂ ਸੋਚਿਆ ਸੀ ਲਾਈਟਾਂ ਜਗਣੀਆਂ ਵਧੀਆ ਫੋਟੋ ਆਊਗੀ, ਅੱਜ ਜਗ ਰਹੀਆਂ, ਵਧੀਆ ਗੱਲ ਹੈ ਯਾਰ। ਉਹ ਨਾ ਹਲੇ ਲਾਈਟਾਂ ਨਾ ਦਰਬਾਰ ਦੀਆਂ ਨਹੀਂ ਜਗ ਰਹੀਆਂ, ਬਾਕੀ ਸਾਰੀਆਂ ਜਗਾਈਆਂ ਹੋਈਆਂ ਨੇ, ਦਰਬਾਰ ਦੀਆਂ ਜਗਾਉਣਗੇ ਨਾ ਤਾਂ ਜ਼ਿਆਦਾ ਮਜ਼ਾ ਆਉਂਦਾ। ਮੈਂ ਦਰਬਾਰ ਨਾਲ ਮਤਲਬ ਸਨੈਪ ਪਾਉਣੀ ਹੈ ਕਿਸੇ ਜਗਦੀਆਂ ਲਾਈਟਾਂ ਵਾਲੀ, ਮੈਨੂੰ ਸਾਰਿਆਂ ਨੇ ਪਾਤੀ ਆ, ਮੈਂ ਜਿਹੜਾ ਬੰਦਾ ਰੋਜ਼ ਆਉਂਦਾ ਉਹਨੇ ਨਹੀਂ ਪਾਈ ਹਲੇ ਤੱਕ। ਸੋ ਜਦੋਂ ਲਾਈਟਾਂ ਜਗਣਗੀਆਂ ਅੱਜ ਮੈਂ ਉਦੋਂ ਹੀ ਘਰੇ ਜਾਣਾ ਵਾ।
ਤਾਂ ਯਾਰ ਵੈਸੇ ਤਾਂ ਮੇਰਾ ਨਾ ਪਲਾਨ ਸੀਗਾ ਕਿ ਮੈਂ ਨਾ ਲਾਈਟਾਂ ਜਗਦੀਆਂ ਵੇਖੂੰਗਾ, ਪਰ ਨਾ ਕਾਫੀ ਟਾਈਮ ਹੋ ਜਾਣਾ। ਇਹਨਾਂ ਵੈਸੇ ਚੀਜ਼ਾਂ ਤਾਂ ਵਧੀਆ ਵਧੀਆ ਲਾਈਟਾਂ ਹੀ ਕਿੰਨੀਆਂ ਵਧੀਆ ਲਾਈਆਂ, ਪਰ ਜਗਾਉਣੀਆਂ ਨਹੀਂ ਇਹਨਾਂ ਹਾਲੇ। ਬਾਕੀ ਇੱਧਰ ਉਹ ਨਵੀਆਂ ਵਾਲੀ ਜਗ੍ਹਾ ਬਣ ਗਈ, ਇੱਥੇ ਨਵੇਂ ਹੱਥ ਧੋਣ ਵਾਲੀ ਜਗ੍ਹਾ ਬਣ ਚੁੱਕੀ ਆ, ਕਾਫੀ ਨਵਾਂ ਕੁ ਕਰਤਾ, ਇੱਧਰੋਂ ਰਾਹ ਬੰਦ ਕਰਤਾ, ਬੜਾ ਕੁਝ ਕੀਤਾ ਪਿਆ ਹੈ। ਕਿ ਹੋਰ ਦਿਨ ਦੱਸਾਂਗੇ। ਅੱਜ ਅਸੀਂ ਹੁਣ ਚੱਲੇ ਪੰਘੂੜਿਆਂ ਵੱਲ। ਹੁਣ ਨਾ ਮੈਂ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਨਾ ਨਿਕਲ ਇੱਧਰ ਵਾਲੀ ਪੰਘੂੜੇ ਵਾਲੀ ਜਗ੍ਹਾ ਤੇ, ਤਾਂ ਕਿ ਮੈਂ ਆਪਣੇ ਦੋਸਤਾਂ ਨੂੰ ਦੱਸ ਸਕਾਂ ਕਿ ਕਿੱਥੇ ਕਿਹੜਾ ਪੰਘੂੜਾ ਲੱਗਾ ਹੈ। ਕਿਉਂਕਿ ਮੈਂ ਦੱਸੂਗਾ ਫਿਰ ਉਹਨਾਂ ਕੋਲ ਲੈ ਪਾਸ ਤੇ ਬੜਾ ਤੁਰਦਾ ਫਿਰਦਾ ਰਿਹਾ ਹਨਾ, ਇਦਾਂ ਕਰਕੇ। ਕਿਉਂਕਿ ਮੈਂ ਹੁਣ ਵਲੌਗਰ ਹਾਂ, ਮੈਂ ਤੁਰੂੰਗਾ ਫਿਰੂੰਗਾ ਨਹੀਂ ਤੇ ਕੀ ਕਰੂੰਗਾ। ਤੇ ਇਸ ਕਰਕੇ ਮੈਨੂੰ ਪੰਘੂੜੇ ਦੀ ਜਾਣਕਾਰੀ ਸਭ ਤੋਂ ਪਹਿਲਾਂ ਹੋਣੀ ਚਾਹੀਦੀ ਆ। ਆਪਾਂ ਚੱਲੇ ਹੁਣ ਪੰਘੂੜੇ ਵੇਖਣ। ਲਓ ਯਾਰ ਮੈਂ ਪਹੁੰਚ ਗਿਆ ਜੇ ਆਪਣੀ ਜਗ੍ਹਾ ਤੇ ਜਿੱਥੇ ਪੰਘੂੜੇ ਪੰਘਾੜੇ ਵਾਲੇ। ਅਰੇ ਆਹ ਖੁੱਲਾ ਰਾਹ ਕੱਢਦਾ, ਪਿਛਲੀ ਵਾਰ ਤੇ ਨੁੱਕਰ ਜਿਹੇ ਤੋਂ ਜਾਣਾ ਪੈਂਦਾ ਸੀ। ਐਤਕੀ ਤੇ ਪੂਰਾ ਬਾਜ਼ਾਰ ਬਜ਼ੂਰ ਬਣਾਇਆ ਪਿਆ ਇਹਨਾਂ। ਆਹਾ ਕਿਆ ਬਾਤ ਹੈ, ਐ ਪੰਘੂੜੇ ਪੰਘੂੜੇ ਹੋਏ ਪਏ। ਮੈਂ ਹੁਣ ਵੇਖ ਕੇ ਆਉਣਾ ਸਾਰੇ ਕਿਤੇ ਕੀ ਕੀ ਚੱਲਣ ਦਿਆ ਵਾ। ਇੱਧਰ ਫਿਰ ਗੁਰੂ ਮੈਂ ਤੁਹਾਨੂੰ ਮਿਲਾਉਣਾ ਏ ਆਪਣੇ ਬੰਦਿਆਂ ਨਾਲ,
ਵਾਰਸ ਵੇਖ ਲਿਆ ਵਾਰਸ, ਲੈਣੇ ਝੂਟੇ, ਲੈਣੇ ਝੂਟੇ
ਐਕਸੀਡੈਂਟਲੀ ਮਿਲਦੇ ਹੋਏ। ਝੂੜਾ ਤੂੰ ਲੈ, ਇਹ 'ਚ ਤਾਂ ਮੇਰਾ ਹੱਥ, ਮੈਂ ਐ ਹੀ ਆਣਾ ਬਸ, ਗਰਦਨ ਹੀ ਲੈਣੀ ਮੇਰੀ।
ਚਲਾ ਚੱਲੀਏ ਤੇਰੇ ਝੂਟੇ ਦਵਾਈਏ।
ਤੁਸੀਂ ਇੱਥੇ ਕਰਦੇ, ਮੈਂ ਤਾਂ ਮੈਂ ਤਾਂ ਬਹੁਤ Brake Dance ਵਾਲਾ ਝੂਟਾ ਵੇਖਣਾ, ਮੈਂ ਇਹਨੂੰ ਵੇਖ ਲਿਆ।
ਮੈਂ ਤੈਨੂੰ ਕਹਿ ਦਿੰਦਾ ਚੱਲ ਚੱਲੀਏ, ਆਵੇ ਲੈ ਇਹਨੂੰ ਵੀ ਵਲੌਗ ਚ ਅੱਜ ਸੋਹਣਾ ਮੁੰਡਾ ਇਹਨੂੰ ਲੈ ਲੱਗ ਗਿਆ।
ਲੈ ਲਿਆ ਤੁਸੀਂ ਜੇ ਘੁਲਾਉਂਦੇ, ਮੈਂ ਉਦੋਂ ਵੇਖ ਲਿਆ ਸੀ। ਉਹ ਮੈਂ ਨਾ ਮੈਂ ਨਾ ਰਿਕਾਰਡ ਕਰਨਾ, ਮੈਂ ਨਾ ਉਹ ਉਹਦੇ ਲਈ ਔਨ ਕੈਮਰਾ ਕੀਤਾ, ਮੈਂ ਵੇਖਿਆ ਜਾਨੀ ਸ਼ਾਨੀ ਸ਼ਕਲ ਆ, ਮੈਂ ਦੇਖਿਆ ਤੂੰ ਵੀ ਆ ਗਿਆ।
ਮੈਂ ਇਹਨੂੰ ਕਹਿੰਦਾ ਮੈਂ ਚਲਾ ਝੂਟੇ ਲਈਏ, ਡਰੀ ਜਾਂਦਾ।
ਉਧਰ ਦੇਖੋ ਚੱਲ ਗਿਆ Brake Dance ਵਾਲਾ ਝੂਟਾ ਆ। ਇੱਧਰ ਬਲਰਾਜ ਹਲੇ ਪੁੱਛਣ ਦਿਆ ਕਿ ਗੂਗਲ ਪੇ ਚੱਲੂ, ਗੂਗਲ ਪੇ ਚੱਲੂ ਤੇ ਅਸੀਂ ਵੀ ਚੜ੍ਹ ਜਾਈਏ। ਗੂਗਲ ਪੇ ਦੇ ਜ਼ਮਾਨੇ ਆ ਰਹੇ ਨੇ ਬਾਈ। ਮੈਂ ਤਾਂ ਬਾਹਰ ਮੈਂ ਬਾਹਰ ਖਲੋਊਂਗਾ ਜਦੋਂ ਇਹਨਾਂ ਦੇ ਧੌਣਾਂ ਨੂੰ ਵਲ ਪੈਣ ਦੇ ਹੋਣਗੇ ਨਾ, ਵੇਖੂੰਗਾ ਵਾਹ ਕਿਆ ਨਜ਼ਾਰੇ ਆਉਣਗੇ ਵੇਖਦੇ ਵੇਖਦੇ ਉਹ ਐ ਮਨਾ। ਮੈਂ ਤਾਂ ਚੜਿਆ ਨਹੀਂ ਕਦੀ, ਪਰ ਮੈਨੂੰ ਨਾ ਪਤਾ ਕਿ ਧੌਣ ਨੂੰ ਵਲ ਜ਼ਰੂਰ ਪੈਂਦਾ ਇੱਕ ਨਾ ਇੱਕ ਵਾਰੀ। ਉਧਰ ਲੋਕੀ ਵੀਡੀਓ ਬਣਾਉਂਦੇ ਤਾਂ ਕੈਮਰਾ ਛੋਟਿਆ ਨਹੀਂ ਹੱਥੋਂ,
ਫੇਰ ਵੇਰ ਜਾਣਾ
ਇਹ ਇਹ ਭੁਆ ਕੇ ਵੱਜਣੀ ਏ। ਉਧਰ ਉਧਰ ਰਾਹ ਬੜਾ ਖਤਰਨਾਕ ਲੱਗਦਾ ਇਹ ਘੁੰਮਦੀ ਤੋਂ ਗੱਡੀ, ਪਰ ਕੋਈ ਨਹੀਂ ਕੋਈ ਨਹੀਂ। ਤੁਸੀਂ ਕਿਦੋਂ ਚੜਨਾ ਇਹ ਦੱਸੋ।
ਉਹ ਯਾਰ, ਫੇਰ ਉਹਨੇ ਬੰਦੇ ਨੇ ਫੇਰ ਜਾਣਾ ਤੇ ਉਹਨੇ ਕਹਿਣਾ ਮੈਂ ਫੇਰ ਨਹੀਂ ਜਾਣਾ। ਤੇ ਮੈਂ ਤੇ ਮੈਂ ਭੀੜ ਜੀ ਹੈਗੀ ਫੇਰ ਚੱਲਦੇ ਆ, ਉਹ ਫੇਰ ਨਹੀਂ ਉਹ ਚਲਾਤਾ ਉਹਨਾਂ ਨੇ ਫੇਰ।
ਲੈ ਕੋਈ ਨਹੀਂ, ਹੁਣ ਮੇਲੇ ਵਾਲੇ ਦਿਨ ਤੇ ਮੈਂ ਹੈਗਾ, ਮੇਲੇ ਵਾਲੇ ਦਿਨ ਤੇ ਮੈਂ ਹੈਗਾ ਹੈਗਾ ਵਾ, ਉਹ ਨਹੀਂ ਕੋਈ ਚੱਕਰ।
ਚੱਲ ਕੋਈ ਨਾ, ਮੇਲੇ ਵਾਲੇ ਦਿਨ ਆ ਜੀ, ਉਸ ਦਿਨ ਇਹੋ ਕੰਮ ਰਹਿਣੇ ਆ।
ਅੱਜ ਵਧੀਆ ਲੱਗੇ ਪੰਘੂੜੇ। ਮੈਂ ਕਿਹਾ ਲੋਕ, ਮੈਂ ਪਤਾ ਕੀ ਕਰਨਾ ਹੈ ਮੈਂ ਅੱਜ ਇੱਥੇ, ਮੈਂ ਬਸ ਵੇਖਣਾ ਹੈ ਪੰਘੂੜੇ ਪੰਘਾੜੇ ਹੈਗੇ ਨਹੀਂ। ਮੈਂ ਤਾਂ ਵਾਹਵਾ ਲੱਗੇ ਆ ਯਾਰ, ਰੋਕ ਹੀ ਦਿੱਤਾ ਇਹਨੇ ਤੇ। ਮੈਂ ਤਾਂ ਵੇਖਣ ਡਿਆ ਸੀ ਕਿੱਧਰ ਤੂੰ ਚੱਲ ਜਾਣ ਲੱਗਿਆ ਇਹਦੇ ਤੇ।
ਚਲ ਆ ਫਿਰ ਚੱਲੀ ਆਇਆ। ਨਹੀਂ ਜਾਣ ਲੱਗਾ ਹਲੇ, ਉਦਾਂ ਹੀ ਬਸ ਮੈਂ
ਚਲਾਇਆ ਅੱਜ ਆਪਣਾ ਨਾਲੇ ਵਲੌਗ ਵਲੂਗ ਬਣਾਉਣੇ ਪੂਰਾ ਇਕੱਠੇ ਐ। ਤੇਰੀ ਐਸ ਐ ਸਮਾਈਲ ਨੂੰ ਆਪਾਂ ਵਲੌਗ ਦੇ ਵਿੱਚ ਲਿਆਉਣਾ ਹੈ ਇੱਕ ਮਿਲੀਅਨ ਵਿਊਜ਼ ਲਈ।
ਇਕੱਠੇ।
ਓਏ ਜੇਕਰ ਤੁਸੀਂ ਚਾਹੁੰਦੇ ਆ ਬੰਦਾ ਰੋਜ਼ ਸਾਡੇ ਵਲੌਗ 'ਚ ਦਿਖੇ, ਇੱਕ ਮਿਲੀਅਨ ਲਾਈਕਸ।
ਤੇਰੇ ਮਾਮਾ ਉਹ ਭਰਾ ਇਹਨਾਂ ਮੇਰੇ ਕਾ
ਉੱਥੇ ਬਹਿ ਜਾ ਉਹ ਵੀਰ ਨਾ ਬਹਿ ਜਾ ਨਾਲ ਉਹਨੂੰ ਵਲੌਗ 'ਚ ਲੈ ਜਾ, ਵਲੌਗ 'ਚ ਲੈ ਉਹਨੂੰ, ਜਾ ਜਾ
ਉਹ ਚੱਲ ਆਇਆ। ਉਹ ਮੇਰਾ ਤੇ ਜੇ ਮੈਨੂੰ ਕੁਝ ਹੋ ਗਿਆ, ਜੇ ਮੈਨੂੰ ਕੁਝ ਵੀ ਹੋਇਆ ਨਾ, ਬਲਰਾਜ ਦੀ ਜ਼ਿੰਮੇਵਾਰੀ ਹੈ ਸਾਰੀ।
ਮਜ਼ਾ ਨਹੀਂ ਆਉਣਾ।
ਖੋਲੋ ਮੇਰਾ
ਸਾਡਾ ਹੀ ਬਲੌਗ ਬਣਾ ਦੇ, ਖੋਲਣਾ ਪੈਣਾ ਇਹਨੂੰ। ਚੈਨਲ ਆਇਆ ਟੱਪ ਗਿਆ, ਆਇਆ।
ਤੁਸੀਂ ਸਾਰੇ ਨੇ ਗਵਾਹ, ਜੇਕਰ ਮੈਨੂੰ ਕੁਝ ਵੀ ਹੁੰਦਾ ਨਾ ਅੱਜ, ਉਹ ਬੰਦਾ ਉਹ ਬੰਦਾ ਠੀਕ ਹੈ ਜ਼ਿੰਮੇਵਾਰ।
ਮੈਂ ਨਾ ਟੈਨਸ਼ਨ ਨਾ ਲੈ, ਬਹਿ ਬਹਿ ਤੂੰ ਬਹਿ ਬਹਿ।
ਮੌਤ ਦੇ ਮੂੰਹ ਜਾਂਦੇ ਹੋਏ ਆਪਣੇ ਨੇ ਉਲਟੀ ਕਰਨ ਲੱਗਾ, ਘੁਮਾ ਦਿੰਦਾ ਹੀ ਉੱਥੇ। ਆ ਤੇਰੀ ਭੈਣ ਮਰੇ ਤੇਰੀ। ਉਹ ਭਰਾਵਾ ਗੁਰਾ ਚੜ ਗਏ। ਮੈਂ ਮੈਂ ਸੋਚਿਆ ਨੀ ਪਹਿਲਾਂ ਪਹਿਲਾਂ ਮੈਨੂੰ ਬੜਾ ਡਰ ਲੱਗਣ ਦਿਆ ਗੁਰੂਆ। ਆਹ ਥੋੜੇ ਚੱਕਰ ਜਿਹੇ ਆਉਂਦੇ ਆ।
ਨਾਲ ਵਧੀਆ ਵਧੀਆ।
ਆਹੋ ਹੋਰ ਕੈਮਰਾ ਲੱਗ। ਉਹ ਭਰਾਵਾ ਗੁਰੂ ਸਭ
ਭਾਈ ਵੀਰ ਚੈਨਲ ਦਾ ਆ ਲੈ ਲਾ ਵੀਰੇ ਸਾਰਿਆਂ ਨੂੰ, ਆ ਲੈ ਲਾ ਸਾਰਿਆਂ ਨੂੰ, ਲੈ ਲਾ ਸਾਰਿਆਂ ਨੂੰ, ਲੈ ਲਾ ਸਾਰਿਆਂ ਨੂੰ, ਲੈ ਲਾ ਭਰਾ।
ਆ ਇੱਧਰ ਚੈੱਕ
ਸਬਸਕ੍ਰਾਈਬ ਕਰਾ ਦੋ ਵੀਰੇ, ਸਬਸਕ੍ਰਾਈਬ ਕਰ ਦੋ ਸਾਰੇ ਹੀ।
ਆ ਆ ਸਾਰੇ ਗੁਰੂ ਆਪਣੇ ਨਾਲ ਹੀ ਮੈਂ ਨਾ ਉੱਥੇ। ਤੇ ਉਹ ਵੀਰ ਕਿੱਧਰ ਗਿਆ? ਇਹਨੂੰ ਉਲਟੀ ਆ ਗਈ ਸੀ।
ਉਹ ਵੀ ਦਾਖਲ ਕਰ ਦਿਆ ਦਾਖਲ।
ਅੱਛਾ ਦਾਖਲ ਕਰਨ ਵਾਲੇ ਗੁਰੂਆ ਨਹੀਂ, ਉਹ ਚੈਨਲ ਦਾ ਨਾਮ ਲਿਆਓ ਯਾਰ, Pars Rajput ਲਿਖੋ।
ਚੈਨਲ ਦਾ ਨਾਮ ਸੀ ਦੇਖੋ
ਇੰਸਟਾ ਤੇ ਵੀ ਕਰਦੇ ਆ।
ਉਹ ਗੁਰੂ
ਇੰਸਟਾ ਮੈਂ ਵੇਖਣਾ ਨਾ ਵੇਖਦੇ ਵੀਡੀਓ। ਇਹ ਚਾਈਨੀ ਗਵਾਚੀ ਇੱਕ ਭਾਉ ਦੀ ਲਾਗ ਲੱਗੇ ਇਧਰ।
ਹੈਗਾ ਪਤਾ ਨਾ ਚੈਨਲ।
ਆਹ ਵੀਰ ਬਣ ਜਾ।
ਆ ਅੱਛਾ ਆ ਲਓ ਯਾਰ, ਆ ਚੱਕੋ ਗੁਰੂ। ਜਦੋਂ ਮੈਂ ਉੱਥੇ ਜਾਣਾ ਪਹਿਲਾਂ ਪਹਿਲਾਂ, ਚਲੋ ਪਹਿਲਾਂ ਚੈਨਲ ਸਬਸਕ੍ਰਾਈਬ ਕਰਾ ਲਈਏ ਆਪਾਂ।
ਚਲੋ ਚੈਨਲ
ਇੱਧਰ ਜਾ ਕੇ ਕਿਤੇ ਨਹੀਂ ਨਹੀਂ ਯਾਰ, ਐਮਬੈਰਸ ਹੋ ਜਾਂਦਾ ਬੰਦਾ ਕਈ ਵਾਰੀ।
ਲਿਆ ਮੈਂ ਬਣਾ ਕੇ ਲਿਆ ਭਾਜੀ।
ਤੇ ਬਹੁਤ ਬਹੁਤ ਟਿਕਟਾਂ ਨੂੰ ਦੇਖਤੇ ਹੁਣ ਵਾ ਹੂਟੇ ਦੇ ਕਿੰਨੇ ਕੁ ਲੈਣੇ ਆ ਤੁਸੀਂ?
ਐ
ਉਹ ਉਹਨਾਂ ਨੇ ਹੂਟੇ ਲੈਣ ਦੇ ਤੁਹਾਨੂੰ ਇੰਸਟਾ ਤੇ ਕਰ ਦੋ।
ਮੇਲੇ 'ਚ ਸਬਸਕ੍ਰਾਈਬ ਕਰਵਾਉਂਦੇ ਹੋਏ।
ਧੱਕੇ ਨਾਲ ਤੁਹਾਨੂੰ ਬਾਤਾ।
ਜਵਾਕ ਨਹੀਂ ਕਰਦੇ ਵੈਸੇ, ਇਹ ਤੇ ਗੱਲ ਹੈਗੀ ਆ।
ਉਹ ਨਹੀਂ, ਉਹ ਬਾਅਦ 'ਚ ਠੀਕ ਸੀ, ਪਹਿਲਾਂ ਪਹਿਲਾਂ ਮੈਂ ਡਰਨਿਆ ਬੜਾ, ਪਹਿਲਾਂ ਪਹਿਲਾਂ ਬੜਾ ਡਰ ਲੱਗਾ ਸੀ।
ਪੰਜਾਹ ਰੁਪਏ ਟਿਕਟ ਤੁਹਾਨੂੰ ਤਿੰਨਾਂ ਨੂੰ ਹੂਟੇ ਦਵਾਤੇ ਆ।
ਵੀਡੀਓ ਵੇਖ ਲਿਓ ਸਾਰੀਆਂ ਹਿੱਟ ਜੀ।
ਵੀਰੇ ਮੈਂ ਤੁਹਾਨੂੰ ਦੱਸਦਾ ਸੱਚੀ ਰਿਐਕਸ਼ਨ ਦੱਸਾਂ ਆਪਣਾ। ਪਹਿਲਾਂ ਜਦੋਂ ਮੈਂ ਨਾ ਚੜਿਆ ਨਾ, ਪਹਿਲਾਂ ਅੱਖਾਂ ਬੰਦ ਮੇਰੀਆਂ, ਪੂਰਾ ਮੈਨੂੰ ਡਰ ਲੱਗਦਾ।
ਜਿਹਦਾ ਉਹਦਾ ਜਿਹਦਾ ਰਿਐਕਸ਼ਨ ਲੈਣਾ ਉਹਦਾ ਲੈ ਰਿਐਕਸ਼ਨ ਜਿਹੜਾ ਲੈਣਾ ਉਹਦਾ ਰਿਐਕਸ਼ਨ ਲੈ, ਉਹਦਾ ਰਿਐਕਸ਼ਨ ਲੈ, ਉਹਨੂੰ ਪੁੱਛ ਵੀਰੇ ਉਲਟੀ
ਉਹ ਨਹੀਂ ਨਹੀਂ ਨਹੀਂ, ਉਹ ਨਹੀਂ, ਆ ਵੀਰ ਨੂੰ ਉਲਟੀ ਆਈ, ਹੁਣ ਵੀਰ ਮੂੰਹ ਲੁਕਾਉਂਦੇ ਆ ਨਾ। ਹੁਣ ਉਹ ਵੀਰ ਨੂੰ ਤੇ ਗੁਰੂ ਉਲਟੀ ਆ ਗਈ। ਮੈਂ ਨਹੀਂ, ਮੈਂ ਜਿਹੜਾ ਦੱਸਣਾ ਮੈਂ ਨਾ ਪਹਿਲਾਂ ਮੇਰੀ ਅੱਖਾਂ ਬੰਦ ਹੋਈਆਂ, ਬਾਅਦ ਜਦੋਂ ਮੈਂ ਅੱਖਾਂ ਖੋਲੀ ਨਾ ਹੌਲੀ ਹੌਲੀ, ਮੈਨੂੰ ਮਜ਼ੇ ਆਉਂਦੇ, ਫਿਰ ਮੈਂ ਆ ਸਹੀ ਆ। ਫਿਰ ਬਾਅਦ ਚ ਵਧੀਆ ਹੋਇਆ ਕੰਮ।
ਇੰਨਾ ਤੇਜ਼।
ਤੇ ਯਾਰ ਝੂਟੇ ਓਹੋ ਤੇ ਯਾਰ ਝੂਟੇ ਲੈ ਗਏ ਨਾ, ਹੁਣ ਆਪਾਂ ਜਾ ਰਹੇ ਹਾਂ ਘਰ ਨੂੰ ਵਾਪਸ। ਹਾਂਜੀ, ਆਹੋ ਵਧੀਆ, ਆ ਜਾ ਫਿਰ।
ਲੈ ਸਬਸਕ੍ਰਾਈਬਰ ਮਿਲ ਗਿਆ ਤੇਰਾ।
ਆਹ ਵੇਖੋ ਮੇਰਾ ਵੀ ਆ ਵੀ ਆਪਣੀ ਵੀਡੀਓ ਨੇ। ਹੋਰ ਕਿੱਦਾਂ?
ਪ੍ਰਭਜੀਤ ਸਿੰਘ ਕਲੰਜਰ ਵਾਲਾ।
ਹਾਏ ਹਾਏ, ਵਧੀਆ। ਤੁਸੀਂ ਵੀਡੀਓ ਵੇਖਦੇ ਆਪਣੀਆਂ?
ਆਹੋ, ਵੀਡੀਓ ਵੇਖੀ ਦੀਆਂ ਗੁਰੂਆ ਤੇਰੀਆਂ।
ਬਸ ਵਧੀਆ ਗੱਲ ਹੈ। ਇੰਸਟਾ ਤੇ ਆ ਕੋਈ ਨਾ, YouTube ਤੇ ਤੁਸੀਂ ਸਬਸਕ੍ਰਾਈਬ ਕਰੋ, ਆਪਾਂ ਬੜਾ ਪੂਰਾ ਮਨਾ ਵਲੌਗ ਵਲੂਗ ਪਾਈਦੇ ਆ।
ਆਹੋ, ਠੀਕ ਆ, ਠੀਕ ਆ। ਹੋਰ ਵਧੀਆ। ਹੋਰ ਠੀਕ ਆ, ਠੀਕ ਆ, ਠੀਕ ਆ ਜੀ, ਓਕੇ।
ਕੋਈ ਤੁਸੀਂ ਟੇਕ ਆਓ ਮੱਥਾ, ਆਪਾਂ ਇੱਥੇ ਹੀ ਹੁੰਦੇ, ਕੋਈ ਨਹੀਂ। ਠੀਕ ਹੈ ਫਿਰ, ਓਕੇ, Bye bye. ਤੇ ਹੁਣ ਆਪਾਂ ਝੂਟੇ ਵਗੈਰਾ ਲੈ ਕੇ ਤੇ ਆਪਾਂ ਚੱਲੇ ਆ ਘਰ ਨੂੰ। ਤੇ ਬਾਕੀ ਆਪਣੇ ਤੁਹਾਨੂੰ ਪਤਾ ਹੁਣ ਚੜਾਈ ਹੁੰਦੀ ਜਾਂਦੀ ਆਹ ਪਾ ਨਹੀਂ, ਆਪਾਂ ਕੋਈ ਚੱਕਰ ਹੀ ਨਹੀਂ ਫਿਰ। ਤੇ ਹੁਣ ਘਰ ਨੂੰ ਚੱਲਦੇ ਆ। ਬਾਕੀ ਬਰਾਜ ਨੂੰ ਪਹਿਲਾਂ ਮੈਂ ਸੋਚਿਆ ਬਰਾਜ ਦੇ ਮਾਰਾ ਇੱਕ ਖਿੱਚ ਕੇ ਜਿੱਦਾਂ ਚੜਾਤਾ, ਪਰ ਬਾਅਦ ਚ ਵਧੀਆ ਲੱਗਣ ਡਿਆ ਸੀ, ਹੁਣ ਮਜ਼ਾ ਆਉਂਦਾ ਸੀ। ਉਹ ਮੇਰੇ ਰਿਐਕਸ਼ਨ ਤੇ ਵਧੀਆ ਹੀ, ਉਹ ਕਿਸੇ ਹੋਰ ਦੇ ਰਿਐਕਸ਼ਨ ਵੀ
ਮੈਂ ਤੇਰੇ ਰਿਐਕਸ਼ਨ ਲੈਣੇ ਸੀ ਤੇ ਮੈਂ ਤੇਰੇ ਰਿਐਕਸ਼ਨ ਲੈਣੇ ਹੋ ਗਏ, ਹੋਰ ਤੇ ਮਿਲ ਗਏ ਤੇ।
ਵਧੀਆ ਰਿਹਾ ਵੈ। ਉਹ ਨੇ ਮੈਂ ਡਰ ਜੀ ਵਾਲੀ ਗੱਲ ਨਹੀਂ ਹੁੰਦੀ, ਪਹਿਲਾਂ ਪਹਿਲਾਂ ਡਰ ਲੱਗਦਾ, ਮੁੜ ਕੇ ਵਧੀਆ ਰਹਿ ਜਾਂਦਾ ਕੰਮ।
ਮੈਂ ਵੇਖਾਂ ਤਾਂ ਆਵੇ ਆਵੇ ਸਾਰੇ ਉੱਧਰ।
ਤੇ ਚਲੋ ਯਾਰ, ਹੁਣ ਆਪਾਂ ਘਰੇ ਪਹੁੰਚ ਹੀ ਗਏ ਆ, ਤੇ ਘਰੇ ਪਹੁੰਚ ਕੇ ਬਾਕੀ ਵੇਖਦੇ ਹੁਣ ਕੀ ਕਰਨਾ ਹੈ। ਮੈਂ ਤਾਂ ਮੈਂ ਛੇਤੀ ਆ ਗਿਆ, ਮੈਂ ਰੇਲ ਦੁੱਕਣਾ ਸੀ ਪਰ ਹੁਣ ਛੇਤੀ ਆ ਗਿਆ ਮੈਂ। ਚਲ ਹੁਣ ਘਰੇ ਚੱਲਦੇ, ਰਾਤ ਹੋਣ ਵਾਲੀ ਆ। ਬਾਕੀ ਯਾਰ ਹੁਣ ਨਾ ਮੈਂ ਆ ਗਿਆ ਘਰੇ, ਠੀਕ ਆ, ਮੇਲੇ ਤੋਂ। ਤੇ ਬਾਕੀ ਅੱਜ ਤੇ ਕਾਫੀ ਬਰਾਜ ਦਾ ਬਸ ਚੱਲਦਾ, ਬਰਾਜ ਉੱਥੇ ਹੀ ਫੈਨ ਮੀਟ ਰੱਖ ਦਿੰਦਾ ਮੇਰਾ ਤੇ, ਠੀਕ ਆ। ਉਹ ਮਤਲਬ ਇਹ ਨਾ ਉੱਥੋਂ ਨਿਕਲਣ ਲੱਗੇ, ਵੈਸੇ ਤਾਂ ਮੈਂ ਜ਼ਿਆਦਾਤਰ ਵਲੌਗ ਨਾ ਬਣਾਉਂਦਾ, ਉੱਥੇ ਮੇਲੇ ਜਾਂਦੇ ਵਲੌਗ ਬਣਾਉਂਦੇ ਆ, ਤੇ ਫਿਰ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਇਹੀ ਉਹ ਬੰਦਾ ਹੈ ਨਾ ਕਿ ਜਿਹਦੇ ਵੀਡੀਓ ਵੀਡੀਓ ਵੇਖੀ ਦੀਆਂ, ਕਿਉਂਕਿ ਉਹ ਉੱਦਾਂ ਨਹੀਂ ਪਛਾਣਿਆ ਜਾਂਦਾ ਬੰਦਾ ਛੇਤੀ ਕਿਤੇ, ਪਰ ਜਦੋਂ ਹੱਥ 'ਚ ਕੈਮਰਾ ਉਹਨਾਂ ਨੂੰ ਪਤਾ ਹੀ ਕਿ ਹਾਂ ਇਹ ਵਲੌਗ ਹੀ ਬਣਾਉਂਦੇ ਆ। ਤਾਂ ਉਹ ਭਰਾ ਫਿਰ ਕਾਫੀ ਲੋਕ ਹੀ ਮਿਲਣ ਆ ਗਏ ਤੇ ਵਧੀਆ ਲੱਗਾ ਯਾਰ ਮਿਲ ਕੇ ਸਾਰਿਆਂ ਨੂੰ, ਮਤਲਬ ਕਾਫੀ ਸੀਗੇ। ਤੇ ਮਤਲਬ ਕਈ ਇਹ ਵੀ ਟਾਈਮ ਹੁੰਦਾ ਸੀ ਲੰਘ ਜਾਂਦਾ ਸੀ, ਕੋਈ ਪੁੱਛਦਾ ਤੱਕ ਨਹੀਂ, ਅੱਜ ਕੱਲ੍ਹ ਵਧੀਆ ਲੱਗਣ ਦਿਆ। ਬਸ ਇੱਦਾਂ ਹੀ ਆਪਾਂ ਹੁਣ ਚੱਕ ਕੇ ਰੱਖਣਾ ਕੰਮ। ਬਾਕੀ ਹੁਣ ਘਰੇ ਆ ਗਏ ਤੇ ਮੈਂ ਹੁਣ ਜਾ ਕੇ ਖਾਣਾ ਰੋਟੀ, ਟਾਈਮ ਹੋ ਗਿਆ ਵਾਵਾ, ਮੈਨੂੰ ਭੁੱਖ ਵੀ ਲੱਗ ਗਈ ਆ। ਤੇ ਉਹ ਰੋਲਰ ਕੋਸਟਰ ਤੇ ਤਾਂ ਸਾਰਾ ਕੁਝ ਪਚਾ ਦੂ, ਇਹ ਵਾਲਾ ਹਿਸਾਬ ਆ। ਮਤਲਬ ਵੈਸੇ ਕੋਈ ਜ਼ਿਆਦਾ ਖਾ ਕੇ ਤਾਂ ਉੱਤੇ ਕੋਈ ਬੰਦਾ ਚੜ੍ਹੇ ਨਾ ਨਾ, ਇੱਕ ਬੰਦੇ ਨੂੰ ਭਰਾ ਉਲਟੀਆਂ ਆ ਗਈਆਂ, ਵੇਖਿਆ ਤੁਸੀਂ ਹਨਾ। ਵੀਡੀਓ ਮੈਂ ਸ਼ਾਇਦ ਹੋਊਗੀ ਨਾ, ਉਹਦੇ ਵਿੱਚ ਦਿਖਾਇਆ ਹੋਣਾ ਹਨਾ, ਮੈਂ ਲਾਤੀ ਹੋਊਗੀ ਜੇਕਰ ਤੇ। ਬਾਕੀ ਹੁਣ ਚੱਲਦਾ ਮੈਂ ਥੱਲੇ।